ਚੱਲੀਏ, ਗੁਰੂ ਰਵਿਦਾਸ ਬੁਲਾਉਂਦੇ ਨੇ।
ਆਓ ਸੰਗਤ ਜੀ ਕਾਂਸ਼ੀ ਚੱਲੀਏ, ਗੁਰੂ ਰਵਿਦਾਸ ਬੁਲਾਉਂਦੇ ਨੇ। ਆਓ ਸੰਗਤ ਜੀ ਕਾਂਸ਼ੀ ਚੱਲੀਏ, ਗੁਰੂ ਰਵਿਦਾਸ ਬੁਲਾਉਂਦੇ ਨੇ।
ਆਓ ਸੰਗਤ ਜੀ ਕਾਂਸ਼ੀ ਚੱਲੀਏ, ਗੁਰੂ ਰਵਿਦਾਸ ਬੁਲਾਉਂਦੇ ਨੇ।
ਆਓ ਸੰਗਤ ਜੀ ਕਾਂਸ਼ੀ ਚੱਲੀਏ, ਗੁਰੂ ਰਵਿਦਾਸ ਬੁਲਾਉਂਦੇ ਨੇ। ਆਓ ਸੰਗਤ ਜੀ ਕਾਂਸ਼ੀ ਚੱਲੀਏ, ਗੁਰੂ ਰਵਿਦਾਸ ਬੁਲਾਉਂਦੇ ਨੇ।
ਦਰ ਆਇਆਂ ਦੀ ਝੋਲੀ ਭਰਦੇ, ਦਰ ਆਇਆਂ ਦੀ ਝੋਲੀ ਭਰਦੇ, ਵਿਗੜੇ ਕੰਮ ਬਣਾਉਂਦੇ ਨੇ। ਆਓ ਸੰਗਤ ਜੀ, ਆਓ ਸੰਗਤ ਜੀ ਕਾਂਸ਼ੀ ਚੱਲੀਏ, ਗੁਰੂ ਰਵਿਦਾਸ ਬੁਲਾਉਂਦੇ ਨੇ।
ਆਓ ਸੰਗਤ ਜੀ ਕਾਂਸ਼ੀ ਚੱਲੀਏ, ਗੁਰੂ ਰਵਿਦਾਸ ਬੁਲਾਉਂਦੇ ਨੇ। ਆਓ ਸੰਗਤ ਜੀ ਕਾਂਸ਼ੀ ਚੱਲੀਏ, ਗੁਰੂ ਰਵਿਦਾਸ ਬੁਲਾਉਂਦੇ ਨੇ।
ਦਰ ਆਇਆਂ ਦੀ ਝੋਲੀ ਭਰਦੇ, ਦਰ ਆਇਆਂ ਦੀ ਝੋਲੀ ਭਰਦੇ, ਵਿਗੜੇ ਕੰਮ ਬਣਾਉਂਦੇ ਨੇ। ਆਓ ਸੰਗਤ ਜੀ ਕਾਂਸ਼ੀ ਚੱਲੀਏ, ਗੁਰੂ ਰਵਿਦਾਸ ਬੁਲਾਉਂਦੇ ਨੇ।
ਆਓ ਸੰਗਤ ਜੀ ਕਾਂਸ਼ੀ ਚੱਲੀਏ, ਗੁਰੂ ਰਵਿਦਾਸ ਬੁਲਾਉਂਦੇ ਨੇ। ਆਓ ਸੰਗਤ ਜੀ ਕਾਂਸ਼ੀ ਚੱਲੀਏ, ਗੁਰੂ ਰਵਿਦਾਸ ਬੁਲਾਉਂਦੇ ਨੇ।
ਗੁਰੂ ਪ੍ਰੇਮਿਓ, ਮੈਂ ਇਹਨਾਂ ਗੀਤਾਂ ਨੂੰ ਜਦੋਂ ਪੜ੍ਹਦਾ ਜਾਂ ਸੋਚਦਾ ਬੈਠ ਕੇ ਮਹਾਰਾਜ ਜੀ ਦੇ ਇਹਨਾਂ ਗੀਤਾਂ ਨੂੰ, ਜਾਂ ਮਾਈਂਡ ਦੇ ਵਿੱਚ ਮੈਂ ਮਨ ਦੇ ਵਿੱਚ ਸੋਚਦਾ ਕਿ ਗੁਰੂ ਰਵਿਦਾਸ ਜੀ ਦੇ ਸਿਵਾਏ ਮੈਂ ਕਿਸੇ ਹੋਰ ਨੂੰ ਕਿਸੇ ਬਾਰੇ ਸੋਚ ਨਹੀਂ ਸਕਦਾ। ਜਾਂ ਸਤਿਗੁਰੂ ਸਵਾਮੀ ਸਰਵਨਦਾਸ ਜੀ ਮਹਾਰਾਜ ਦੇ ਦਰਬਾਰ ਦੇ ਗਤੀ ਸ਼੍ਰੀ ਸਤਿਗੁਰੂ ਨਿਰੰਜਨ ਦਾਸ ਜੀ ਮਹਾਰਾਜ ਔਰ ਕਾਮਦੇਵ ਸ਼੍ਰੀ ਸਵਾਮੀ ਰਾਮਾਨੰਦ ਜੀ ਮਹਾਰਾਜ, ਇਹਨਾਂ ਮਹਾਪੁਰਸ਼ਾਂ ਬਾਰੇ ਹੀ ਸੋਚਦਾ ਕਿ ਜੇ ਸਾਡੀਆਂ ਕਿਸੇ ਨੇ ਝੋਲੀਆਂ ਭਰੀਆਂ ਤੇ ਇਹਨਾਂ ਨੇ ਭਰੀਆਂ, ਕੋਈ ਹੋਰ ਭਰਨ ਵਾਲਾ ਨਹੀਂ ਹੈ। ਜਿੰਨੇ ਮਰਜ਼ੀ ਮੱਥੇ ਟੇਕ ਲੈ, ਜਿੱਥੇ ਮਰਜ਼ੀ ਜਾ ਜਾ ਕੇ ਆਂਡੇ, ਲੇਕਿਨ ਜਿਹੜਾ ਆਪਣਾ ਕਹਿੰਦੇ ਹੁੰਦੇ ਆ ਕਿ ਬਾਪ ਬਾਪ ਹੀ ਹੁੰਦਾ ਆ, ਚਾਚਾ ਚਾਚਾ ਹੀ ਰਹਿੰਦਾ ਆ। ਇਸ ਕਰਕੇ ਜਿਹੜਾ ਆਪਣਾ ਗੁਰੂ ਹੁੰਦਾ ਉਹੀ ਦੇ ਸਕਦਾ ਸਾਰਾ ਕੁਝ। ਜਿੰਨੇ ਮਰਜ਼ੀ ਦੂਜਿਆਂ ਨੂੰ ਜਾ ਕੇ ਮੱਥੇ ਟੇਕ ਲੈਣਾ, ਪੂਜਾ ਕਰ ਲੈਣਾ, ਜਿੰਨਾ ਚਿਰ ਕਰਦੇ ਰਹੋਗੇ ਓਨਾ ਚਿਰ ਠੀਕ ਆ। ਜਿੱਦਣ ਛੱਡ ਦਿੱਤੀ ਉਦਣ ਹੀ ਪੁੱਠਾ ਕਰ ਦਿੰਦੇ, ਉਲਟਾ ਕਰ ਦਿੰਦੇ ਆ ਕੰਮ। ਲੇਕਿਨ ਜਿਹੜਾ ਸਮਰੱਥ ਗੁਰੂ ਆ, ਜਿਹੜਾ ਇਸ ਭਵਸਾਗਰ ਤੋਂ ਸਾਨੂੰ ਪਾਰ ਉਤਾਰਨ ਵਾਲਾ ਆ, ਉਹ ਕਦੀ ਏਦਾਂ ਨਹੀਂ ਕਰਦਾ। ਉਹ ਸਾਡਾ ਭਲਾ ਹੀ ਮੰਗੇਗਾ।
ਪੇਰੈਂਟਸ ਹਮੇਸ਼ਾ ਬੱਚਿਆਂ ਦਾ ਚੰਗਾ ਹੀ ਸੋਚਦੇ ਆ, ਜਿੰਨਾ ਮਰਜ਼ੀ ਮਾੜਾ ਹੋਵੇ, ਲੇਕਿਨ ਜਿਹੜਾ ਨਾਲ ਦਾ ਕੋਈ ਹੋਏਗਾ, ਹੋਰ ਕੋਈ ਹੋਏਗਾ, ਆਸ ਪੜੋਸ ਦਾ ਹੋਏਗਾ, ਸੋਚੇਗਾ ਇਹਦਾ ਬੁਰਾ ਹੀ ਹੋਏਗਾ। ਇਸ ਤਰ੍ਹਾਂ ਹੀ ਸਾਡੇ ਸਤਿਗੁਰੂ ਜਿਹੜੇ ਗੁਰੂ ਹੁੰਦੇ ਆ, ਉਹ ਹਮੇਸ਼ਾ ਹੀ ਸਾਡੇ ਭਲੇ ਵਾਸਤੇ, ਸਾਡੇ ਚੰਗੇ ਵਾਸਤੇ ਸੋਚਦੇ ਆ, ਸਾਨੂੰ ਅੱਛਾ ਰਸਤਾ ਦਿਖਲਾਉਂਦੇ ਨੇ। ਇਸ ਕਰਕੇ ਗੁਰੂ ਜੀ ਦੇ ਦਰਬਾਰ ਵਿੱਚ ਆਉਣ ਦੇ ਨਾਲ ਦਰ ਆਇਆਂ ਦੀ ਝੋਲੀ ਭਰਦੇ, ਵਿਗੜੇ ਕੰਮ ਬਣਾਉਂਦੇ ਨੇ। ਸਾਡੇ ਵਿਗੜੀ ਹੋਈ ਜਿਹੜੀ ਗੱਲ ਸੀ, ਸਾਡੇ ਕੰਮ ਨਹੀਂ ਚੱਲਦੇ, ਸਾਡਾ ਕੁਝ ਬਣ ਨਹੀਂ ਰਿਹਾ ਸੀ, ਉਹ ਸਤਿਗੁਰੂ ਰਵਿਦਾਸ ਜੀ ਮਹਾਰਾਜ ਦੇ ਦਰਬਾਰ ਮੰਦਰ ਕਾਸ਼ੀ ਜਾਣ ਦੇ ਨਾਲ ਔਰ ਡੇਰਾ ਸੱਚਖੰਡ ਬੱਲਾਂ ਦੇ ਮਹਾਨ ਮਹਾਂਪੁਰਸ਼ਾਂ ਦੀ ਸ਼ਰਨ ਗ੍ਰਹਿਣ ਕਰਨ ਦੇ ਨਾਲ ਸਾਡੀਆਂ ਝੋਲੀਆਂ ਭਰ ਗਈਆਂ। ਜੇ ਨਹੀਂ ਭਰੀਆਂ ਤੇ ਤੁਸੀਂ ਆਪ ਦੇਖ ਲੈਣਾ, ਸਾਡੀਆਂ ਇਹਨਾਂ ਮਹਾਂਪੁਰਸ਼ਾਂ ਨੇ ਝੋਲੀਆਂ ਭਰੀਆਂ ਨੇ। ਸਤਿਗੁਰੂ ਨਿਰੰਜਨ ਦਾਸ ਜੀ ਮਹਾਰਾਜ ਹਮੇਸ਼ਾ ਸੰਗਤਾਂ ਨੂੰ ਬਲੈਸਿੰਗ ਦਿੰਦੇ ਨੇ, ਆਸ਼ੀਰਵਾਦ ਦਿੰਦੇ ਨੇ। ਚੜ੍ਹਦੀਆਂ ਕਲਾ ਚ ਰਹੋ, ਨਾਮ ਜਪਿਆ ਕਰੋ ਪਰਮਾਤਮਾ ਦਾ, ਇਸ ਤੋਂ ਸਿਵਾਏ ਕੁਛ ਨਹੀਂ ਹੈ। ਸਾਰੇ ਸੁੱਖਾਂ ਦਾ ਖਜ਼ਾਨਾ ਪਰਮਾਤਮਾ ਦਾ ਨਾਮ, ਸੁਖ ਸਾਗਰ ਸੁਰਤਰ ਚਿੰਤਾ ਮਨ ਕਾਮ ਦੇਨ ਵਸ ਜਾ ਕੇ, ਚਾਰ ਪਦਾਰਥ ਅਸ਼ਟ ਦਸਾ ਸਿੱਧ ਨਵ ਕਰਤਲ ਤਾਂ ਕਿ ਸਾਰਾ ਕੁਝ ਸਤਿਗੁਰਾਂ ਦੀ ਅੰਮ੍ਰਿਤ ਬਾਣੀ ਦੇ ਅਨੁਸਾਰ ਸਤਿਗੁਰ ਜੀ ਕਹਿੰਦੇ ਨੇ। ਇਸ ਕਰਕੇ ਮਹਾਰਾਜ ਜੀ ਰਾਮਾਨੰਦ ਜੀ ਸਾਰੀਆਂ ਸੰਗਤਾਂ ਨੂੰ ਸੁਣਾਉਂਦੇ ਗਾਉਂਦੇ ਗੁਰੂ ਰਵਿਦਾਸ ਜੀ ਮਹਾਰਾਜ ਦੀ ਪ੍ਰੀਤਮਈ ਬਾਣੀ ਦਾ ਕੀਰਤਨ ਦੇ ਨਾਲ ਜੋੜਦੇ ਚਲੇ ਗਏ। ਉਹਨਾਂ ਉਪਦੇਸ਼ਾਂ ਨੂੰ ਸਾਰਿਆਂ ਨੂੰ ਦੱਸਦੇ ਚਲੇ ਗਏ, ਤੁਹਾਡੇ ਜੀਵਨ ਦੇ ਵਿੱਚ ਬਦਲਾਅ ਆਏਗਾ। ਜਿਨ੍ਹਾਂ ਜਿਨ੍ਹਾਂ ਨੇ ਉਹਨਾਂ ਦੀ ਸੰਗਤ ਕੀਤੀ, ਉਹਨਾਂ ਦੀ ਗੱਲ ਨੂੰ ਮੰਨਿਆ ਕੀਰਤਨ ਦੇ ਮਾਧਿਅਮ ਦੇ ਨਾਲ, ਉਹਨਾਂ ਨੂੰ ਪੁੱਛ ਕੇ ਦੇਖਿਓ ਅੱਜ ਜੀਵਨ ਦੇ ਵਿੱਚ ਬਦਲਾਅ ਆਇਆ ਕਿ ਨਹੀਂ ਆਇਆ, ਜੀਵਨ ਬਦਲ ਗਿਆ। ਅੱਜ ਏਦਾਂ ਹੀ ਨਹੀਂ ਐਡੀਆਂ ਐਡੀਆਂ ਵੱਡੇ ਆ ਵੱਡੀਆਂ ਤੁਸੀਂ ਜਥੇਬੰਦੀਆਂ ਬਣਾ ਕੇ ਕਿਤੇ ਵੀ ਖੜੇ ਹੋ ਜਾਂਦੇ ਹੋ, ਤੁਸੀਂ ਜਿੱਥੇ ਮਰਜ਼ੀ ਜੋ ਚਾਹੁੰਦੇ ਹੋ ਆਪਣੀ ਗੱਲ ਮਨਾ ਲੈਂਦੇ ਹੋ। ਉਹ ਸਾਰੀ ਗੁਰੂ ਰਵਿਦਾਸ ਜੀ ਮਹਾਰਾਜ ਦੀ ਕਿਰਪਾ ਔਰ ਡੇਰਾ ਸੱਚਖੰਡ ਬੱਲਾਂ ਦੇ ਮਹਾਨ ਮਹਾਂਪੁਰਸ਼ਾਂ ਦੀ ਕਿਰਪਾ ਸਦਕਾ ਅੱਜ ਤੁਸੀਂ ਖੜੇ ਹੋ ਆਪਣੇ ਪੈਰਾਂ ਤੇ। ਇਸ ਕਰਕੇ ਮਹਾਰਾਜ ਜੀ ਕਾਸ਼ੀ ਦਾ ਰਸਤਾ ਦਿਖਾ ਕੇ ਗਏ। ਕਾਸ਼ੀ ਵੱਲ ਜਾਓਗੇ ਤੇ ਸਾਰਾ ਕੁਝ ਗੁਰਾਂ ਦੇ ਚਰਨਾਂ ਵਿੱਚ ਜੁੜੋਗੇ ਤੇ ਸਾਰਾ ਕੁਝ ਮਿਲ ਜਾਏਗਾ, ਸਾਰੀਆਂ ਤੁਹਾਡੀਆਂ ਖਾਲੀ ਝੋਲੀਆਂ ਭਰ ਜਾਣਗੀਆਂ। ਅੱਜ ਸਾਡੀਆਂ ਝੋਲੀਆਂ ਭਰਨ ਵਾਸਤੇ ਸਤਿਗੁਰੂ ਸਵਾਮੀ ਸਰਵਨਦਾਸ ਜੀ ਮਹਾਰਾਜ ਦਾ ਸਰੂਪ ਸਤਿਗੁਰੂ ਨਿਰੰਜਨ ਦਾਸ ਜੀ ਮਹਾਰਾਜ ਜੀ ਆਏ ਨੇ। ਉਹਨਾਂ ਦੇ ਚਰਨਾਂ ਚੋਂ ਜੋ ਮਰਜ਼ੀ ਲੈ ਜਾਓ, ਜਿੰਨੀਆਂ ਮਰਜ਼ੀ ਝੋਲੀਆਂ ਭਰ ਲਓ, ਖਾਲੀ ਝੋਲੀਆਂ ਭਰੀਆਂ ਜਾਂਦੀਆਂ ਨੇ ਉਹਨਾਂ ਦੇ ਦਰਬਾਰ ਦੇ ਵਿੱਚ। ਇਸ ਕਰਕੇ ਮਹਾਰਾਜ ਜੀ ਕੀ ਕਹਿੰਦੇ ਨੇ, ਆਓ ਸੰਗਤ ਜੀ ਕਾਸ਼ੀ ਚੱਲੀਏ, ਗੁਰੂ ਰਵਿਦਾਸ ਬੁਲਾਉਂਦੇ ਨੇ।
ਆਓ ਸੰਗਤ ਜੀ ਕਾਂਚੀ ਚੱਲੀਏ, ਗੁਰੂ ਰਵਿਦਾਸ ਬੁਲਾਉਂਦੇ ਨੇ।
ਆਓ ਸੰਗਤ ਜੀ ਕਾਂਚੀ ਚਲੀਏ, ਗੁਰੂ ਰਵਿਦਾਸ ਬੁਲਾਉਂਦੇ।
ਆਓ ਸੰਗਤ ਜੀ ਕਾਂਚੀ ਚੱਲੀਏ, ਗੁਰੂ ਰਵਿਦਾਸ ਬੁਲਾਉਂਦੇ ਨੇ।
ਦਰ ਆਇਆਂ ਦੀ ਝੋਲੀ ਭਰਦੇ, ਦਰ ਆਇਆਂ ਦੀ ਝੋਲੀ ਭਰਦੇ, ਵਿਗੜੇ ਕੰਮ ਬਣਾਉਂਦੇ ਨੇ। ਆਓ ਸੰਗਤ ਜੀ ਕਾਂਚੀ ਚਲੀਏ, ਗੁਰੂ ਰਵਿਦਾਸ ਬੁਲਾਉਂਦੇ ਨੇ। ਆਓ ਸੰਗਤ ਜੀ ਕਾਂਚੀ ਚਲੀਏ, ਗੁਰੂ ਰਵਿਦਾਸ ਬੁਲਾਉਂਦੇ ਨੇ। ਆਓ
ਜੀ ਕਾਂਚੀ ਚੱਲੀਏ, ਗੁਰੂ ਰਵਿਦਾਸ ਬੁਲਾਉਂਦੇ ਨੇ।
ਸਵਾਮੀ ਸਰਵਣ ਦਾਸ ਜੀ ਨੇ ਸੁੰਦਰ ਅਸਥਾਨ ਬਣਾਇਆ ਹੈ।
ਸਵਾਮੀ ਸਰਵਣ ਦਾਸ ਨੇ ਸੁੰਦਰ ਅਸਥਾਨ ਬਣਾਇਆ ਹੈ।
ਚਲੋ ਵੇਖੀਏ ਧਰਤੀ ਉੱਤੇ ਸਵਰਗ ਉਤਰ ਕੇ ਆਇਆ ਹੈ।
ਸਵਰਗ ਬਣਾਇਆ ਹੈ।
ਦੀਨ ਦੁਨੀ ਦੇ ਮਾਲਕ ਜਿੱਥੇ, ਦੀਨ ਦੁਨੀ ਦੇ ਮਾਲਕ ਜਿੱਥੇ, ਜਿੱਥੇ ਸੀਸ ਨਿਵਾਉਂਦੇ ਨੇ। ਆਓ ਸੰਗਤ ਜੀ ਕਾਂਚੀ ਚਲੀਏ, ਗੁਰੂ ਰਵਿਦਾਸ ਬੁਲਾਉਂਦੇ ਨੇ।
ਆਓ ਸੰਗਤ ਜੀ ਕਾਂਚੀ ਚੱਲੀਏ, ਗੁਰੂ ਰਵਿਦਾਸ ਬੁਲਾਉਂਦੇ ਨੇ।
ਘਰ ਘਰ ਵੀਰਾਂ ਭੈਣਾਂ ਨੂੰ ਇਹ ਸੰਦੇਸ਼ ਪਹੁੰਚਾਉਣਾ ਹੈ, ਜਨਮ ਦਿਹਾੜਾ ਸਤਿਗੁਰੂ ਦਾ ਕਾਂਚੀ ਵਿੱਚ ਮਨਾਉਣਾ ਹੈ। ਬਾਰਾਂ ਫਰਵਰੀ ਦੋ ਹਜ਼ਾਰ ਪੱਚੀ ਦੇ ਮੁਤਾਬਕ ਜਗਤਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ ਦਾ ਗੁਰਪੁਰਬ ਆ ਰਿਹਾ। ਸਾਰਿਆਂ ਨੂੰ ਅੱਜ ਦਾ ਹੀ ਸੰਦੇਸ਼ ਆ, ਸਤਿਗੁਰੂ ਨਿਰੰਜਨ ਦਾਸ ਜੀ ਮਹਾਰਾਜ ਦਾ ਸੁਨੇਹਾ ਆ ਕਿ ਸਾਰਿਆਂ ਨੇ ਗੁਰਪੁਰਬ ਗੁਰੂ ਰਵਿਦਾਸ ਜੀ ਮਹਾਰਾਜ ਦਾ ਕਾਸ਼ੀ ਵਿੱਚ ਮਨਾਉਣਾ ਹੈ। ਬਹੁਤ ਸਾਰੇ ਲੋਕ ਏਦਾਂ ਦੀਆਂ ਗੱਲਾਂ ਕਰ ਰਹੇ ਨੇ ਕਿ ਗੁਰੂ ਰਵਿਦਾਸ ਜੀ ਮਹਾਰਾਜ ਦਾ ਤੇਰਾਂ ਤਰੀਕ ਨੂੰ ਗੁਰਪੁਰਬ ਮਨਾਉਣਾ, ਜਿਹੜਾ ਪਹਿਲਾਂ ਤੋਂ ਚੱਲਿਆ ਆ ਰਿਹਾ ਉਹੀ ਮਨਾਉਣਾ ਸੀ। ਜਿਹੜਾ ਜਗਤਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ ਦੇ ਦਰਬਾਰ ਵਿੱਚ ਸਤਿਗੁਰੂ ਨਿਰੰਜਨ ਦਾਸ ਜੀ ਮਹਾਰਾਜ ਜੀ ਦੀ ਸਰਪ੍ਰਸਤੀ ਵਿੱਚ ਔਰ ਸ਼੍ਰੀ ਗੁਰੂ ਰਵਿਦਾਸ ਜਨਮ ਸਥਾਨ ਪਬਲਿਕ ਚੈਰੀਟੇਬਲ ਟਰਸਟ ਸ੍ਰੀ ਗੋਵਰਧਨਪੁਰ ਵਾਰਾਣਸੀ ਵੱਲੋਂ ਸੰਦੇਸ਼ ਆ, ਉਹ ਬਾਰਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਹੀ ਮਨਾਇਆ ਜਾਏਗਾ ਜਗਤਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ ਦੇ ਦਰਬਾਰ ਵਿੱਚ। ਇਸ ਕਰਕੇ ਸ਼ਰਧਾ ਨਾਲ ਜੋ ਸੇਵਾ ਕਰਦੇ, ਮੂੰਹ ਮੰਗੇ ਫਲ ਪਾਉਂਦੇ ਨੇ। ਆਓ ਸੰਗਤ ਜੀ ਕਾਂਚੀ ਚੱਲੀਏ, ਗੁਰੂ ਰਵਿਦਾਸ ਬੁਲਾਉਂਦੇ ਨੇ।
ਆਓ ਸੰਗਤ ਜੀ ਕਾਂਚੀ ਚੱਲੀਏ, ਗੁਰੂ ਰਵਿਦਾਸ ਬੁਲਾਉਂਦੇ ਨੇ।
ਆਓ ਸੰਗਤ ਜੀ ਕਾਂਚੀ ਚੱਲੀਏ, ਗੁਰੂ ਰਵਿਦਾਸ ਬੁਲਾਉਂਦੇ
ਆਓ ਸੰਗਤ ਜੀ ਕਾਂਸ਼ੀ ਚੱਲੀਏ, ਗੁਰੂ ਰਵਿਦਾਸ ਬੁਲਾਉਂਦੇ।
ਆਓ ਉਸ ਦਰਬਾਰ ਵੱਲ ਚੱਲੀਏ, ਆਪਾਂ ਵੀ ਉਸ ਦਰਬਾਰ ਵਿੱਚ ਜਾ ਕੇ ਸਭ ਕੁਝ ਪ੍ਰਾਪਤ ਕਰ ਲਵਾਂਗੇ ਜੋ ਜੀਵਨ ਦੇ ਵਿੱਚ ਚਾਹੀਦਾ। ਇੱਕ ਵਾਰ ਫੇਰ ਸਤਿਗੁਰੂ ਨਿਰੰਜਨ ਦਾਸ ਜੀ ਮਹਾਰਾਜ ਜੀ ਵੱਲੋਂ ਸੰਤ ਸੰਮੇਲਨ ਕਮੇਟੀ ਰਹੀਮਪੁਰ ਹੁਸ਼ਿਆਰਪੁਰ ਔਰ ਮਹਾਨ ਸੰਤ ਸੰਮੇਲਨ ਦੀ ਇਹਨਾਂ ਸਾਰੀਆਂ ਸੰਗਤਾਂ ਨੂੰ, ਕਮੇਟੀ ਨੂੰ ਲੱਖ ਲੱਖ ਵਧਾਈ ਦਿੰਦਾ ਆ। ਸਤਿਗੁਰੂ ਨਿਰੰਜਨ ਦਾਸ ਜੀ ਮਹਾਰਾਜ ਜੀ ਵੱਲੋਂ ਮੈਂ ਆਪਣੀ ਬਾਣੀ ਨੂੰ ਇੱਥੇ ਹੀ ਵਿਰਾਮ ਦਿੰਦਾ। ਜੈ ਗੁਰਦੇਵ, ਧੰਨ ਗੁਰਦੇਵ। ਜੋ ਬੋਲੇ ਸੋ ਨਿਰਭੈ, ਜੈ ਗੁਰਦਾਸ ਮਹਾਰਾਜ ਜੋ ਬੋਲੇ ਸੋ ਨਿਰਭੈ, ਸਤਿਗੁਰੂ ਸਵਾਮੀ
ਕੀ ਜੈ। ਸਰਵਦਾਸ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ, ਸਤਿਗੁਰੂ ਸਵਾਮੀ ਰਾਮਾਨੰਦ ਮਹਾਰਾਜ ਜੋ ਬੋਲੇ ਸੋ ਨਿਰਭੈ, ਸਰਬ
ਕੀ ਜੈ। ਸਰਬ ਭਗਵਾਨ ਕੀ ਜੈ।
ਜੈ ਗੁਰਦੇਵ, ਧੰਨ ਗੁਰਦੇਵ, ਸਤਨਾਮ ਸਤਨਾਮ।
ਜੈ ਗੁਰਦੇਵ, ਧੰਨ ਗੁਰਦੇਵ ਜੀ। ਸੋ ਇਹ ਸਨ ਵਰਿੰਦਰ ਦਾਸ ਬੱਬੂ ਜੀ, ਜਿਨ੍ਹਾਂ ਨੇ ਬਹੁਤ ਲੰਬੀਆਂ ਸੇਵਾਵਾਂ ਰਵਿਦਾਸੀਆ ਕੌਮ ਦੇ ਮਹਾਨ ਅਮਰ ਸ਼ਹੀਦ ਇੱਕ ਸੌ ਅੱਠ ਸੰਤ ਰਾਮਾਨੰਦ ਮਹਾਰਾਜ ਜੀ ਦੇ ਨਾਲ ਨਿਭਾਈਆਂ। ਸੋ ਅੱਜ ਦੇ ਸੰਤ ਸੰਮੇਲਨ ਵਿੱਚ ਠੇਕੇਦਾਰ ਭਗਵਾਨ ਦਾਸ ਜੀ, ਉੱਘੇ ਸਮਾਜ ਸੇਵੀ ਪਰਮ ਮੋਹਨ ਲਾਲ ਭਟੋਆ ਜੀ, ਰਾਸ਼ਟਰੀ ਪ੍ਰਧਾਨ ਗੁਰੂ ਰਵਿਦਾਸ ਟਾਈਗਰ ਫੋਰਸ ਪੰਜਾਬ, ਧਿਆਨਚੰਦ ਧਿਆਨਾ ਜੀ, ਐਕਸ ਕਾਉਂਸਲਰ, ਵਿਕਾਸ ਹੰਸ ਜੀ, ਪ੍ਰਧਾਨ ਭਗਵਾਨ ਵਾਲਮੀਕੀ ਧਰਮ ਰੱਖਿਆ ਸਮਿਤੀ ਪੰਜਾਬ ਤੇ ਹੁਸ਼ਿਆਰਪੁਰ ਦੁਆਬਾ ਨਿਊਜ਼, ਕਰੰਟ ਨਿਊਜ਼, ਰਾਜਕੁਮਾਰ ਫਿਲੌਰ ਜੀ, ਡਾਕਟਰ ਪਾਲ ਜੀ, ਜਿਹੜੇ ਅੱਜ ਦੇ ਸੰਮੇਲਨ ਵਿੱਚ ਹਾਜ਼ਰੀਆਂ ਲਗਾਉਣ ਦੇ ਲਈ ਪਹੁੰਚੇ ਨੇ। ਸੋ ਅੱਜ ਦੇ ਸੰਮੇਲਨ ਵਿੱਚ ਵਿਸ਼ਾ- ਵਿਸ਼ੇਸ਼ ਤੌਰ ਤੇ ਡਾਕਟਰ ਰਾਜਕੁਮਾਰ ਚੱਬੇਵਾਲ ਜੀ, ਮੈਂਬਰ ਪਾਰਲੀਮੈਂਟ ਹਲਕਾ ਹੁਸ਼ਿਆਰਪੁਰ ਤੋਂ ਵੀ ਪਹੁੰਚੇ ਨੇ। ਸੋ ਉਹਨਾਂ ਦੇ ਨਾਲ ਪੰਜਾਬ ਦੇ ਮਿਨਿਸਟਰ ਸਾਹਿਬਾਨ ਡਾਕਟਰ ਰਵਜੋਤ ਜੀ, ਉਹ ਵੀ ਹਾਜ਼ਰੀ ਲਗਾਉਣ ਦੇ ਲਈ ਪਹੁੰਚੇ ਨੇ। ਬ੍ਰਹਮ ਸ਼ੰਕਰ ਜਿੰਪਾ ਜੀ, ਐਕਸ ਮੰਤਰੀ, ਐਮਐਲਏ ਹੁਸ਼ਿਆਰਪੁਰ, ਉਹ ਵੀ ਪਹੁੰਚੇ ਨੇ ਮਹਾਰਾਜ ਦੇ ਚਰਨਾਂ 'ਚ ਹਾਜ਼ਰੀ ਲਗਾਉਣ ਦੇ ਲਈ। ਸੋ ਮੈਂ ਬੇਨਤੀ ਕਰਾਂ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਨੂੰ, ਦੋ ਮਿੰਟ ਦੇ ਲਈ ਮਹਾਰਾਜ ਜੀ ਦੇ ਚਰਨਾਂ 'ਚ ਹਾਜ਼ਰੀ ਲਗਾਉਣਗੇ। ਸੋ ਮੈਂ ਇਹਨਾਂ ਦੇ ਧਿਆਨ ਵਿੱਚ ਲਿਆ ਦਿਆਂ ਕਿ ਤਿੰਨ ਸਾਲ ਹੋ ਗਏ ਪੰਜਾਬ ਦੀ ਸਰਕਾਰ ਬਣੀ ਨੂੰ। ਪੰਜਾਬ ਸਰਕਾਰ ਵੱਲੋਂ ਜੋ ਪੰਜਾਬ ਦੇ ਅੰਦਰ ਸ੍ਰੀ ਗੁਰੂ ਰਵਿਦਾਸ ਅੰਮ੍ਰਿਤ ਬਾਣੀ ਅਧਿਐਨ ਸੈਂਟਰ ਬਣਾਉਣ ਵਾਸਤੇ ਪੱਚੀ ਕਰੋੜ ਦੀ ਰਾਸ਼ੀ ਜਾਰੀ ਕੀਤੀ ਸੀ, ਤਿੰਨ ਸਾਲ ਹੋ ਗਏ। ਮੈਂ ਬੇਨਤੀ ਕਰਾਂਗਾ ਕਿ ਸਰਕਾਰ ਦੇ ਨਾਲ ਟਾਈ ਅਪ ਕਰਕੇ ਜਲਦੀ ਤੋਂ ਜਲਦੀ ਉਹ ਕਾਰਜ ਵੀ ਨੇਪਰੇ ਚਾੜ੍ਹਨ, ਕਿਉਂਕਿ ਮੈਂਬਰ ਪਾਰਲੀਮੈਂਟ ਬਣਨਾ ਇੱਕ ਹਲਕੇ ਦਾ ਵਿਕਾਸ ਕਰਨਾ ਹੀ ਨਹੀਂ ਹੁੰਦਾ। ਵਿਕਾਸ ਦੇ ਨਾਲ ਨਾਲ ਇੱਕ ਰਿਜ਼ਰਵ ਹਲਕਾ, ਰਿਜ਼ਰਵ ਦਾ ਮਤਲਬ ਕਿ ਕੁਝ ਰਿਜ਼ਰਵ ਕਾਰਜ ਵੀ ਹੁੰਦੇ ਨੇ ਜਿਹੜੇ ਸਮਾਜ ਲਈ ਵਿਸ਼ੇਸ਼ ਤੌਰ ਤੇ ਕਰਨੇ ਹੁੰਦੇ ਨੇ। ਸੋ ਜੇਕਰ ਜਲੰਧਰ ਦੇ ਵਿੱਚ ਸ੍ਰੀ ਗੁਰੂ ਰਵਿਦਾਸ ਅੰਮ੍ਰਿਤ ਬਾਣੀ ਅਧਿਐਨ ਸੈਂਟਰ ਬਣ ਜਾਂਦਾ, ਉਸ ਦੇ ਨਾਲ ਕਿੰਨੀ ਖੋਜ ਹੋਵੇਗੀ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਦੇ ਉੱਤੇ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਮਿਸ਼ਨ ਉੱਤੇ ਔਰ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਮੰਨਣ ਵਾਲੀਆਂ ਪੂਰੀ ਵਿਸ਼ਵ ਦੇ ਵਿੱਚ ਸੰਗਤਾਂ ਦੇ ਉੱਤੇ ਕਿੰਨੀ ਖੋਜ ਹੋਵੇਗੀ, ਨਾਲ ਉੱਥੋਂ ਰੁਜ਼ਗਾਰ ਕਿੰਨੇ ਲੋਕਾਂ ਨੂੰ ਮਿਲੇਗਾ ਜਿੱਥੇ ਵੀ ਇਹ ਯੂਨੀਵਰਸਿਟੀ ਜਿਹੜੀ ਬਣੇਗੀ। ਸੋ ਮੈਂ ਉਹਨਾਂ ਦੇ ਧਿਆਨ ਵਿੱਚ ਲਿਆ ਦਿਆਂ ਕਿ ਪਿਛਲੀ ਵਾਰ ਵੀ ਮੈਂ ਬੇਨਤੀ ਕੀਤੀ ਸੀ, ਇਸ ਵਾਰ ਫੇਰ ਇਸ ਮੰਚ ਤੋਂ ਬੇਨਤੀ ਕਰ ਰਿਹਾ ਕਿ ਇਸ ਕਾਲਜ ਨੂੰ ਜ਼ਰੂਰ ਨੇਪਰੇ ਚਾੜ੍ਹਨ ਦੀ ਕੋਸ਼ਿਸ਼ ਕੀਤੀ ਜਾਵੇ ਜੀ। ਸੋ ਆਪ ਜੀ ਦੇ ਸਨਮੁਖ ਡਾਕਟਰ ਰਾਜਕੁਮਾਰ ਚੱਬੇਵਾਲ ਜੀ, ਮੈਂਬਰ ਪਾਰਲੀਮੈਂਟ ਹਲਕਾ ਹੁਸ਼ਿਆਰਪੁਰ ਜੀ।
ऐसा चाहूं राज मैं जहां मिले सबन को अन्न, ਛੋਟ ਬੜੇ ਸਭ ਸਮ ਬਸੇ ਰਵਿਦਾਸ ਰਹੇ ਪ੍ਰਸੰਨ। ਸੋ ਅੱਜ ਅਸੀਂ ਸਾਰੇ ਬੜੇ ਖੁਸ਼ਕਿਸਮਤ ਹਾਂ ਕਿ ਮਹਾਨ ਸੰਤ ਸੰਮੇਲਨ ਸਾਡੇ ਨੌਜਵਾਨ ਸਾਥੀਆਂ ਵੱਲੋਂ ਬੜੀ ਧੂਮਧਾਮ ਦੇ ਨਾਲ ਸ਼੍ਰੀ ਇੱਕ ਸੌ ਅੱਠ ਸੰਤ ਨਿਰੰਜਨ ਦਾਸ ਮਹਾਰਾਜ ਜੀ ਦੀ ਪਵਿੱਤਰ ਪਾਵਨ ਹਜ਼ੂਰੀ ਵਿੱਚ ਬੜੀ ਧੂਮਧਾਮ ਦੇ ਨਾਲ ਸਾਧ ਸੰਗਤ ਜੀ ਮਨਾਇਆ ਜਾ ਰਿਹਾ ਹੈ। ਅੱਜ ਦੇ ਇਸ ਦਿਹਾੜੇ ਦੀ ਜਿੱਥੇ ਸਾਰੇ ਮਹਾਪੁਰਸ਼ਾਂ ਨੂੰ ਬਹੁਤ ਬਹੁਤ ਮੁਬਾਰਕਬਾਦ, ਧੰਨਵਾਦ, ਉੱਥੇ ਹੀ ਸਾਡੇ ਵੱਖ-ਵੱਖ ਪਾਰਟੀਆਂ ਤੋਂ ਆਏ, ਸਾਡੀਆਂ ਸਮਾਜਿਕ ਸੰਸਥਾਵਾਂ ਤੋਂ, ਰਾਜਨੀਤਿਕ ਸੰਸਥਾਵਾਂ ਤੋਂ, ਧਾਰਮਿਕ ਸੰਸਥਾਵਾਂ ਤੋਂ ਆਏ ਵੱਖ-ਵੱਖ ਸਾਡੇ ਲੀਡਰਸ਼ਿਪ ਤੇ ਸਾਧ ਸੰਗਤ, ਮੈਂ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਤੇ ਗੁਰਬਾਣੀ ਵਿੱਚ ਦਰਜ ਹੈ ਕਿ ਇਨਹੀ ਕੀ ਕਿਰਪਾ ਸੇ ਸਜੇ ਹਮ ਹੈ। ਸਾਧ ਸੰਗਤ ਜੀ, ਜੇ ਸੱਚੇ ਪਾਤਸ਼ਾਹ ਪਰਮਪਿਤਾ ਪਰਮਾਤਮਾ ਵਾਹਿਗੁਰੂ ਦੀ, ਜਗਤ ਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ, ਸ੍ਰੀ ਇੱਕ ਸੌ ਅੱਠ ਸੰਤ ਨਿਰੰਜਨ ਦਾਸ ਮਹਾਰਾਜ ਜੀ ਦੀ ਕਿਰਪਾ ਨਾ ਹੁੰਦੀ ਤੇ ਸਾਧ ਸੰਗਤ ਜੀ ਮੇਰੇ ਵਰਗਾ ਇੱਥੇ ਨਾ ਖੜਾ ਹੁੰਦਾ। ਅੱਜ ਦਇਆ ਹੈ, ਕਿਰਪਾ ਹੈ ਭਾਰਤ ਰਤਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ, ਜਿਨ੍ਹਾਂ ਦੇ ਸੰਵਿਧਾਨ ਦੀ ਬਦੌਲਤ ਅੱਜ ਸਾਡੇ ਵਰਗਿਆਂ ਨੂੰ ਇੰਨਾ ਮਾਣ ਸਨਮਾਨ ਮਿਲਿਆ ਹੈ। ਔਰ ਮੇਰੇ ਨਾਲ ਬ੍ਰਹਮ ਬ੍ਰਹਮ ਸ਼ੰਕਰ ਜਿੰਪਾ ਜੀ, ਸਾਡੇ ਐਕਸ ਕੈਬਨਿਟ ਮਿਨਿਸਟਰ ਪੰਜਾਬ ਔਰ ਵਿਧਾਇਕ ਹੁਸ਼ਿਆਰਪੁਰ, ਔਰ ਸਾਡੇ 'ਚ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਨਵ ਨਿਯੁਕਤ ਸਾਡੇ ਕੈਬਨਿਟ ਮੰਤਰੀ ਪੰਜਾਬ ਲੋਕਲ ਬਾਡੀ ਡਾਕਟਰ ਰਵਜੋਤ ਜੀ, ਉਹ ਵੀ ਅੱਜ ਉਚੇਚੇ ਤੌਰ ਤੇ ਸਾਧ ਸੰਗਤ ਜੀ ਪਹੁੰਚੇ ਹੈ। ਜੇਕਰ ਇਹ ਮਾਨ ਸਨਮਾਨ ਮਿਲੇ ਹੈ ਤੇ ਸੱਚੇ ਪਾਤਸ਼ਾਹ ਪਰਮਪਿਤਾ ਪਰਮਾਤਮਾ ਸ਼੍ਰੀ ਇੱਕ ਸੌ ਅੱਠ ਸੰਤ ਨਿਰੰਜਨ ਦਾਸ ਮਹਾਰਾਜ ਜੀ ਅੱਜ ਇੱਥੇ ਸੁਸ਼ੋਭਿਤ ਨੇ, ਉਹਨਾਂ ਦੀ ਦਇਆ ਮਿਹਰ ਸਦਕਾ ਸਾਧ ਸੰਗਤ ਜੀ ਇਹ ਮਾਨ ਸਨਮਾਨ ਮਿਲੇ ਹੈ। ਤੇ ਮੈਂ ਤੇ ਸਾਧ ਸੰਗਤ ਜੀ ਇਹੀ ਬੇਨਤੀ ਕਰਨੀ ਚਾਹੁੰਦਾ, ਖਾਸ ਤੌਰ ਤੇ ਧੰਨਵਾਦ ਕਰਨਾ ਚਾਹੁੰਦਾ ਸਾਡੇ ਨੌਜਵਾਨ ਸਾਥੀਆਂ ਦਾ, ਚੰਦਨ ਲੱਕੀ ਜੀ ਦਾ ਜਿਹੜੇ ਸਾਡੇ ਪ੍ਰਧਾਨ ਨੇ, ਸਾਡੇ ਬਿੰਦੀ ਜੀ ਦਾ ਜਿਹੜੇ ਚੇਅਰਮੈਨ ਸਾਹਿਬ ਨੇ, ਡਾਕਟਰ ਪਾਲ ਨੇ, ਹਰਵਿੰਦਰ ਹੀਰਾ ਜੀ ਨੇ, ਔਰ ਹੋਰ ਸਾਡੇ ਬਹੁਤ ਸਤਿਕਾਰਯੋਗ ਸਾਥੀ ਆਦੀਆ ਸਾਹਿਬ ਮੇਰੇ ਨਾਲ ਖੜੇ ਨੇ, ਕਰਨਜੋਤ ਆਦੀਆ ਜੀ, ਪ੍ਰਿਤਪਾਲ ਜੀ, ਸਰੋਆ ਸਾਹਿਬ, ਸੋ ਸਾਰੇ ਸਾਥੀਆਂ ਦਾ, ਡਾਕਟਰ ਪਾਲ ਦਾ ਪਹਿਲਾਂ ਲਿਆ ਨਾਮ, ਸੋ ਸਾਰੀ ਸੰਗਤ ਦਾ, ਸਾਰੇ ਸਾਥੀਆਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ। ਕੌਸ਼ਲ ਸਾਹਿਬ, ਸੋ ਜਿਹੜੇ ਬਹੁਤ ਸੁਨਹਿਰੀ ਮੌਕਾ ਦਿੰਦੇ ਆ ਸੰਗਤ ਨੂੰ ਦਰਸ਼ਨ ਕਰਨ ਦਾ। ਔਰ ਮੈਂ ਸਮਝਦਾ ਕਿ ਨਿੱਧੀ ਜੀ, ਲੱਕੀ ਜੀ, ਇਹ ਤੁਹਾਡੀ ਜਗ੍ਹਾ ਤੁਹਾਨੂੰ ਬਦਲਣੀ ਪੈਣੀ ਹੈ, ਤੁਹਾਡੇ ਰਸ਼ ਬਹੁਤ ਜ਼ਿਆਦਾ ਹੋ ਜਾਂਦਾ ਹੈ ਕਿਸੇ ਖੁੱਲੇ ਮੈਦਾਨ ਦੇ ਵਿੱਚ। ਅੱਜ ਪ੍ਰਧਾਨ ਜੀ ਨੇ ਪ੍ਰਧਾਨ ਜੀ ਨੇ ਪਹਿਲਾ ਹੁਕਮ ਕੀਤਾ, ਜਿੰਪਾ ਜੀ, ਰਵਜੋਤ ਜੀ ਕਿੱਥੇ ਨੇ? ਸੋ ਲੱਕੀ ਜੀ ਨੇ, ਪ੍ਰਧਾਨ ਜੀ ਨੇ ਹੁਕਮ ਕੀਤਾ, ਕਹਿੰਦੇ ਐਤਕੀ ਖੁੱਲੇ ਗੱਫੇ ਦਿਓ। ਤੇ ਮੈਂ ਕਿਹਾ ਵੀ ਖੁੱਲੇ ਗੱਫੇ ਕਿੰਨੇ ਕੁ? ਕਹਿੰਦੇ ਦਸ ਲੱਖ ਰੁਪਈਆ ਘੱਟੋ ਘੱਟ ਚਾਹੀਦਾ। ਮੈਂ ਕਿਹਾ ਜੀ ਦੇ ਦਿੱਤਾ। ਸੋ ਦਸ ਲੱਖ,
ਜੈ ਗੁਰੂਦੇਵ, ਜੈ ਗੁਰੂਦੇਵ।
ਕਿਉਂਕਿ ਜੇਕਰ ਇਹ ਕੁਝ ਕਰਨ ਦੇ ਕਾਬਿਲ ਵੀ ਬਣਾਇਆ ਤੇ ਜਗਤ ਗੁਰੂ ਰਵਿਦਾਸ ਮਹਾਰਾਜ ਜੀ ਨੇ, ਭਾਰਤ ਰਤਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਬਣਾਇਆ। ਤੇ ਮੈਂ ਭਾਜੀ ਉਹਨਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਵੀ ਜਦੋਂ ਇਹ ਸ਼੍ਰੀ ਗੁਰੂ ਰਵਿਦਾਸ ਅਧਿਐਨ ਸੁਸਾਇਟੀ ਦਾ ਮੈਂ ਪਿਛਲੇ ਉਦੋਂ ਵਿਧਾਇਕ ਸੀ ਸਰਕਾਰ ਦੇ ਵਿੱਚ, ਤੇ ਉਦੋਂ ਇਹਦਾ ਗਠਨ ਕੀਤਾ, ਬਣਾਇਆ, ਤੇ ਹੁਣ ਜੋ ਵੀ ਤਰੁੱਟੀਆਂ ਨੇ ਉਹਨਾਂ ਨੂੰ ਦੂਰ ਕਰਕੇ, ਤੁਹਾਡੀ ਗੱਲ ਬਿਲਕੁਲ ਠੀਕ ਹੈ, ਜਦੋਂ ਅਧਿਐਨ ਹੋਏਗਾ, ਰਿਸਰਚ ਹੋਏਗੀ, ਤੇ ਸਾਡੇ ਬਹੁਤ ਸਾਰੇ ਨੌਜਵਾਨ ਬੱਚਿਆਂ ਨੂੰ ਜਿੱਥੇ ਰੋਜ਼ਗਾਰ ਮਿਲੇਗਾ, ਉੱਥੇ ਸਾਡੇ ਬੱਚੇ ਜਾਗਰੂਕ ਵੀ ਹੋਣਗੇ। ਸੋ ਮੇਰੀ ਇਹ ਕੋਸ਼ਿਸ਼, ਮੈਨੂੰ ਤਾਂ ਮਹੀਨੇ ਹੀ ਹੋਏ ਆ ਕੁਛ ਆਏ ਨੂੰ, ਸੋ ਇਹ ਕੁਝ ਮਹੀਨਿਆਂ ਦੇ ਵਿੱਚ ਹੀ ਆਪਾਂ ਹੋਰ ਥੋੜੇ ਦਿਨਾਂ ਦੇ ਵਿੱਚ ਹੀ ਆਪਾਂ ਇਹ ਜਿਹੜਾ ਜ਼ਰੂਰ ਤੁਹਾਡਾ ਜੋ ਹੁਕਮ ਹੋਇਆ ਇਹ ਬਿਲਕੁਲ ਸਹੀ ਹੈ, ਤੇ ਇਹਨੂੰ ਅਸੀਂ ਇਨ ਬਿਨ ਜਿਹੜਾ ਉਹ ਲਾਗੂ ਕਰਾਂਗੇ, ਕਿਉਂਕਿ ਸਮਾਜ ਦੇ ਲਈ ਬਹੁਤ ਜ਼ਰੂਰੀ ਹੈ। ਤੇ ਇੱਕ ਸੌ ਅੱਠ ਸੰਤ ਨਿਰੰਜਨ ਦਾਸ ਮਹਾਰਾਜ ਜੀ ਦੀ ਕਿਰਪਾ ਹੋਈ ਹੈ ਕਿ ਡਾਕਟਰ ਇਸ਼ਾਂਕ ਚੱਬੇਵਾਲ ਜੀ ਸਾਡੇ ਨਵੇਂ ਵਿਧਾਇਕ ਬਣੇ ਆ। ਸੋ ਮਹਾਰਾਜ ਜੀ ਦਾ ਬਹੁਤ ਆਸ਼ੀਰਵਾਦ। ਔਰ ਸਾਡੇ ਮੇਅਰ ਸਾਹਿਬ ਉਚੇਚੇ ਤੌਰ ਤੇ ਅੱਜ ਇੱਥੇ ਮੌਜੂਦ ਨੇ, ਮੈਂ ਮੇਅਰ ਸਾਹਿਬ ਦਾ, ਸ਼ਿੰਦਾ ਭਾਜੀ ਦਾ, ਉਹਨਾਂ ਦਾ ਏਰੀਆ ਵੀ ਹੈ, ਸੋ ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਸੋ ਸਾਧ ਸੰਗਤ ਜੀ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਵਧਾਈ, ਜੈ ਗੁਰੂਦੇਵ, ਧੰਨ ਗੁਰੂਦੇਵ।
ਸੋ ਧੰਨਵਾਦ ਜੀ।